ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ਦੀ, OTT platform Jio Hotstar ਦੀ, ਕਿ ਕੀ ਕੀ Jio Hotstar ਤੇ ਜਿਹੜਾ ਤੁਸੀਂ ਦੇਖ ਸਕਦੇ ਹੋ। ਲੇਕਿਨ ਇਹਦੇ ਲਈ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਏਗੀ, ਕੁਝ ਵੀ ਫ੍ਰੀ ਆਫ ਕਾਸਟ ਨਹੀਂ ਹੈ। ਔਰ ਸਬਸਕ੍ਰਿਪਸ਼ਨ ਜੋ ਤੁਸੀਂ ਖਰੀਦਣੀ, ਉਹ ਵੀ 200 ਤੋਂ ਬਹੁਤ ਘੱਟ ਰੇਟ ਤੇ ਤੁਹਾਨੂੰ ਈਜ਼ੀਲੀ ਮਿਲ ਜਾਏਗੀ, ਜਿਸ ਤੋਂ ਬਾਅਦ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਲੇਕਿਨ ਉਹ ਜੋ ਵੀ ਤੁਸੀਂ ਕੁਝ ਦੇਖੋਗੇ Jio Hotstar ਤੇ, ਉਹ ਐਡ ਫ੍ਰੀ ਨਹੀਂ ਹੋਏਗਾ। ਐਡ ਫ੍ਰੀ ਦੇਖਣ ਦੇ ਲਈ ਤੁਹਾਨੂੰ ਪ੍ਰੀਮੀਅਮ ਵਾਲੀ ਸਬਸਕ੍ਰਿਪਸ਼ਨ ਲੈਣੀ ਪਏਗੀ, ਉਹ ਥੋੜੀ ਕਾਸਟਲੀ ਪਏਗੀ ਤੁਹਾਨੂੰ। ਲੇਕਿਨ ਅੱਜ ਲਵ ਸਟੋਰੀਜ਼ ਦੀ ਅਸੀਂ ਗੱਲ ਕਰਾਂਗੇ ਕਿ Jio Hotstar ਤੇ ਕਿਹੜੀ ਕਿਹੜੀ ਲਵ ਸਟੋਰੀਜ਼ ਪਈਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ। ਸਭ ਤੋਂ ਪਹਿਲੀ ਜਿਹੜੀ ਨਿਊਲੀ ਐਡਡ ਹੋਈ ਹੈ, ਉਹਦੇ ਹਾਲੀਵੁੱਡ ਜਿਹੜੀ ਹੈਗੀ ਹੈ, ਉਹਦਾ ਨਾਮ ਹੈਗਾ ਜੀ ਹੇਅਰ ਨਾਓ। ਸੋ ਇਹ ਹਾਲੀਵੁੱਡ ਹੈ, ਹੋ ਸਕਦਾ ਕਿ ਇੰਗਲਿਸ਼ ਦੇ ਵਿੱਚ ਹੋਵੇ, ਇਹਦੇ ਹਿੰਦੀ ਵਰਜਨਸ ਵੀ ਜਿਹੜੇ ਤੁਹਾਨੂੰ ਮਿਲ ਜਾਣਗੇ, ਹਿੰਦੀ ਡਬਡ ਫਿਲਮਾਂ ਵੀ ਮਿਲ ਜਾਣਗੀਆਂ ਤੁਹਾਨੂੰ। ਇਸ ਤੋਂ ਇਲਾਵਾ ZiddiIshq, ਇਹ ਵੀ ਤੁਸੀਂ ਦੇਖ ਸਕਦੇ ਹੋ। The Bad Boy and Me, ਇਹ ਵੀ ਜਿਹੜੀ ਹੈ ਪਈ ਹੈ। ਕਬੀਰ ਸਿੰਘ ਵੀ ਪਈ ਹੈ। ਇਸ ਤੋਂ ਇਲਾਵਾ ਤੁਸੀਂ unfaithful ਵੀ ਦੇਖ ਸਕਦੇ ਹੋ। ਇਸ ਤੋਂ ਇਲਾਵਾ 3 ਵੇਜ਼ ਵੀ ਦੇਖ ਸਕਦੇ ਹੋ। ਇਸ ਤੋਂ ਇਲਾਵਾ ਬਿਊਟੀਫੁਲ ਵੈਡਿੰਗ ਦੇਖ ਸਕਦੇ ਹੋ ਤੁਸੀਂ, ਗੇਮ ਆਫ ਲਵ ਦੇਖ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਡੌਨ ਜੌਨ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ this is 40। ਸੋ ਇਦਾਂ ਦੀਆਂ ਬਹੁਤ ਸਾਰੀਆਂ ਲਵ ਸਟੋਰੀਜ਼ ਜਿਹੜੀਆਂ ਨੇ Jio Hotstar ਤੇ ਪਈਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਬਹੁਤ ਸਾਰੇ OTT platforms ਦਾ ਜ਼ਿਕਰ ਕੀਤਾ ਹੈ, ਬਹੁਤ ਸਾਰੇ OTT platforms ਬਾਰੇ ਤੁਹਾਨੂੰ ਅਪਡੇਟ ਦਿੱਤੀ ਹੈ, ਲਵ ਸਟੋਰੀਜ਼ ਦੀ ਕੀਤੀ ਹੈ, ਐਕਸ਼ਨ ਫਿਲਮਾਂ ਦੀ ਕੀਤੀ, ਕੋਰੀਅਨ ਡਰਾਮਾਜ਼ ਦੀ ਕੀਤੀ ਹੈ, ਕਾਮੇਡੀ ਫਿਲਮਾਂ ਦੀ ਕੀਤੀ ਹੈ, ਪੰਜਾਬੀ ਫਿਲਮਾਂ ਦੀ ਕੀਤੀ, ਬਾਲੀਵੁੱਡ ਫਿਲਮਾਂ ਦੀ ਕੀਤੀ। ਲੇਕਿਨ ਇਹ ਜਿਹੜੇ ਹਾਲੀਵੁੱਡ ਤੇ ਬਾਲੀਵੁੱਡ ਰੋਮਾਂਟਿਕ ਸੀਰੀਜ਼ ਨੇ, ਯਾਨੀ ਕਿ ਲਵ ਸਟੋਰੀਜ਼ ਨੇ, ਜਿਹੜੀਆਂ ਫਿਲਮਾਂ ਜਿਹੜੀਆਂ ਟੋਟਲੀ ਰੋਮਾਂਸ ਤੇ ਰਿਲੇਟਡ ਨੇ, ਉਹ ਹੈਗੀਆਂ ਨੇ ਜੀ Jio Hotstar ਤੇ। ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ, ਜਿਨ੍ਹਾਂ ਦੇ ਵਿੱਚੋਂ ਨਿਊਲੀ ਐਡਡ ਵੀ ਅਸੀਂ ਤੁਹਾਨੂੰ ਦੱਸ ਦਿੱਤੀਆਂ ਨੇ, ਕਿਉਂਕਿ ਕਿਸੇ ਵੇਲੇ ਕੀ ਹੁੰਦਾ ਕਿ ਅਸੀਂ Jio Hotstar ਦੇਖਦੇ, ਲੇਕਿਨ ਸਾਨੂੰ ਪਤਾ ਨਹੀਂ ਹੁੰਦਾ ਕਿ ਕਿਹੜੀ ਅਸੀਂ ਜਿਹੜੀ ਲਵ ਸਟੋਰੀ ਉਸ ਨੂੰ ਦੇਖ ਪਾਈਏ। ਸੋ ਤੁਸੀਂ ਕੀ ਕਰਨਾ ਹੈ ਕਿ ਵੀਡੀਓ ਦੇਖਣ ਤੋਂ ਬਾਅਦ ਸਿਰਫ ਨਾਮ ਹੀ ਸਰਚ ਕਰਨਾ ਹੈ ਉੱਪਰ, ਔਰ ਤੁਹਾਨੂੰ ਜਿਹੜੀ Jio Hotstar ਤੇ ਹੈ ਇਹ ਸੀਰੀਜ਼ ਦਿਖ ਜਾਏਗੀ। ਸੋ ਇਹਨਾਂ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ ਔਰ ਇਹ ਐਪੀਸੋਡਸ ਦੇ ਹਿਸਾਬ ਨਾਲ ਵੀ ਤੁਸੀਂ ਇਹਨਾਂ ਨੂੰ ਦੇਖ ਪਾਓਗੇ ਔਰ ਨਾਲ ਦੀ ਨਾਲੇ ਪੂਰੇ 2-2 3-3 ਘੰਟੇ ਦੇ ਹਿਸਾਬ ਨਾਲ ਫਿਲਮ ਦੇ ਤਰੀਕੇ ਦੇ ਨਾਲ ਵੀ ਤੁਸੀਂ ਇਹਨਾਂ ਨੂੰ ਦੇਖ ਪਾਓਗੇ। ਸੋ ਇਹ ਜਿਹੜੀਆਂ ਸਟੋਰੀਜ਼ ਨੇ, ਇਹ ਵਾਕਿਆ ਦੇ ਵਿੱਚ ਹੀ ਬਹੁਤ ਐਂਟਰਟੇਨਿੰਗ ਹੋਣਗੀਆਂ, ਕਾਮੇਡੀ ਹੋਣਗੀਆਂ, ਫੁੱਲ ਔਨ ਰੋਮਾਂਟਿਕ ਹੋਣਗੀਆਂ। ਸੋ ਤੁਸੀਂ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ Jio Hotstar ਤੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ਦੀ, OTT platform Jio Hotstar ਦੀ, ਕਿ ਕੀ ਕੀ Jio Hotstar ਤੇ ਜਿਹੜਾ ਤੁਸੀਂ ਦੇਖ ਸਕਦੇ ਹੋ। ਲੇਕਿਨ ਇਹਦੇ ਲਈ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਏਗੀ, ਕੁਝ ਵੀ ਫ੍ਰੀ ਆਫ ਕਾਸਟ ਨਹੀਂ ਹੈ। ਔਰ ਸਬਸਕ੍ਰਿਪਸ਼ਨ ਜੋ ਤੁਸੀਂ ਖਰੀਦਣੀ, ਉਹ ਵੀ 200 ਤੋਂ ਬਹੁਤ ਘੱਟ ਰੇਟ ਤੇ ਤੁਹਾਨੂੰ ਈਜ਼ੀਲੀ ਮਿਲ ਜਾਏਗੀ, ਜਿਸ ਤੋਂ ਬਾਅਦ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਲੇਕਿਨ ਉਹ ਜੋ ਵੀ ਤੁਸੀਂ ਕੁਝ ਦੇਖੋਗੇ Jio Hotstar ਤੇ, ਉਹ ਐਡ ਫ੍ਰੀ ਨਹੀਂ ਹੋਏਗਾ। ਐਡ ਫ੍ਰੀ ਦੇਖਣ ਦੇ ਲਈ ਤੁਹਾਨੂੰ ਪ੍ਰੀਮੀਅਮ ਵਾਲੀ ਸਬਸਕ੍ਰਿਪਸ਼ਨ ਲੈਣੀ ਪਏਗੀ, ਉਹ ਥੋੜੀ ਕਾਸਟਲੀ ਪਏਗੀ ਤੁਹਾਨੂੰ। ਲੇਕਿਨ ਅੱਜ ਲਵ ਸਟੋਰੀਜ਼ ਦੀ ਅਸੀਂ ਗੱਲ ਕਰਾਂਗੇ ਕਿ Jio Hotstar ਤੇ ਕਿਹੜੀ ਕਿਹੜੀ ਲਵ ਸਟੋਰੀਜ਼ ਪਈਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ। ਸਭ ਤੋਂ ਪਹਿਲੀ ਜਿਹੜੀ ਨਿਊਲੀ ਐਡਡ ਹੋਈ ਹੈ, ਉਹਦੇ ਹਾਲੀਵੁੱਡ ਜਿਹੜੀ ਹੈਗੀ ਆ, ਉਹਦਾ ਨਾਮ ਹੈਗਾ ਜੀ ਹੇਅਰ ਨਾਓ। ਸੋ ਇਹ ਹਾਲੀਵੁੱਡ ਹੈ, ਹੋ ਸਕਦਾ ਕਿ ਇੰਗਲਿਸ਼ ਦੇ ਵਿੱਚ ਹੋਵੇ, ਇਹਦੇ ਹਿੰਦੀ ਵਰਜਨਸ ਵੀ ਜਿਹੜੇ ਤੁਹਾਨੂੰ ਮਿਲ ਜਾਣਗੇ, ਹਿੰਦੀ ਡਬਡ ਫਿਲਮਾਂ ਵੀ ਮਿਲ ਜਾਣਗੀਆਂ ਤੁਹਾਨੂੰ। ਇਸ ਤੋਂ ਇਲਾਵਾ ZiddiIshq, ਇਹ ਵੀ ਤੁਸੀਂ ਦੇਖ ਸਕਦੇ ਹੋ। The Bad Boy and Me, ਇਹ ਵੀ ਜਿਹੜੀ ਹੈ ਪਈ ਹੈ। ਕਬੀਰ ਸਿੰਘ ਵੀ ਪਈ ਹੈ। ਇਸ ਤੋਂ ਇਲਾਵਾ ਤੁਸੀਂ unfaithful ਵੀ ਦੇਖ ਸਕਦੇ ਹੋ। ਇਸ ਤੋਂ ਇਲਾਵਾ 3 ਵੇਜ਼ ਵੀ ਦੇਖ ਸਕਦੇ ਹੋ। ਇਸ ਤੋਂ ਇਲਾਵਾ ਬਿਊਟੀਫੁਲ ਵੈਡਿੰਗ ਦੇਖ ਸਕਦੇ ਹੋ ਤੁਸੀਂ, ਗੇਮ ਆਫ ਲਵ ਦੇਖ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਡੌਨ ਜੌਨ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ this is 40। ਸੋ ਇਦਾਂ ਦੀਆਂ ਬਹੁਤ ਸਾਰੀਆਂ ਲਵ ਸਟੋਰੀਜ਼ ਜਿਹੜੀਆਂ ਨੇ Jio Hotstar ਤੇ ਪਈਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਬਹੁਤ ਸਾਰੇ OTT platforms ਦਾ ਜ਼ਿਕਰ ਕੀਤਾ, ਬਹੁਤ ਸਾਰੇ OTT platforms ਬਾਰੇ ਤੁਹਾਨੂੰ ਅਪਡੇਟ ਦਿੱਤੀ ਹੈ, ਲਵ ਸਟੋਰੀਜ਼ ਦੀ ਕੀਤੀ ਹੈ, ਐਕਸ਼ਨ ਫਿਲਮਾਂ ਦੀ ਕੀਤੀ, ਕੋਰੀਅਨ ਡਰਾਮਾਜ਼ ਦੀ ਕੀਤੀ ਹੈ, ਕਾਮੇਡੀ ਫਿਲਮਾਂ ਦੀ ਕੀਤੀ ਹੈ, ਪੰਜਾਬੀ ਫਿਲਮਾਂ ਦੀ ਕੀਤੀ, ਬਾਲੀਵੁੱਡ ਫਿਲਮਾਂ ਦੀ ਕੀਤੀ। ਲੇਕਿਨ ਇਹ ਜਿਹੜੇ ਹਾਲੀਵੁੱਡ ਤੇ ਬਾਲੀਵੁੱਡ ਰੋਮਾਂਟਿਕ ਸੀਰੀਜ਼ ਨੇ, ਯਾਨੀ ਕਿ ਲਵ ਸਟੋਰੀਜ਼ ਨੇ, ਜਿਹੜੀਆਂ ਫਿਲਮਾਂ ਜਿਹੜੀਆਂ ਟੋਟਲੀ ਰੋਮਾਂਸ ਤੇ ਰਿਲੇਟਡ ਨੇ, ਉਹ ਹੈਗੀਆਂ ਨੇ ਜੀ Jio Hotstar ਤੇ। ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ, ਜਿਨ੍ਹਾਂ ਦੇ ਵਿੱਚੋਂ ਨਿਊਲੀ ਐਡਡ ਵੀ ਅਸੀਂ ਤੁਹਾਨੂੰ ਦੱਸ ਦਿੱਤੀਆਂ ਨੇ, ਕਿਉਂਕਿ ਕਿਸੇ ਵੇਲੇ ਕੀ ਹੁੰਦਾ ਕਿ ਅਸੀਂ Jio Hotstar ਦੇਖਦੇ ਲੇਕਿਨ ਸਾਨੂੰ ਪਤਾ ਨਹੀਂ ਹੁੰਦਾ ਕਿ ਕਿਹੜੀ ਅਸੀਂ ਜਿਹੜੀ ਲਵ ਸਟੋਰੀ ਉਸ ਨੂੰ ਦੇਖ ਪਾਈਏ। ਸੋ ਤੁਸੀਂ ਕੀ ਕਰਨਾ ਹੈ ਕਿ ਵੀਡੀਓ ਦੇਖਣ ਤੋਂ ਬਾਅਦ ਸਿਰਫ ਨਾਮ ਹੀ ਸਰਚ ਕਰਨਾ ਹੈ ਉੱਪਰ ਔਰ ਤੁਹਾਨੂੰ ਜਿਹੜੀ Jio Hotstar ਤੇ ਹੈ ਇਹ ਸੀਰੀਜ਼ ਦਿਖ ਜਾਏਗੀ। ਸੋ ਇਹਨਾਂ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ ਔਰ ਇਹ ਐਪੀਸੋਡਸ ਦੇ ਹਿਸਾਬ ਨਾਲ ਵੀ ਤੁਸੀਂ ਇਹਨਾਂ ਨੂੰ ਦੇਖ ਪਾਓਗੇ ਔਰ ਨਾਲ ਦੀ ਨਾਲ ਇਹ ਪੂਰੇ 2-2 3-3 ਘੰਟੇ ਦੇ ਹਿਸਾਬ ਨਾਲ ਫਿਲਮ ਦੇ ਤਰੀਕੇ ਦੇ ਨਾਲ ਵੀ ਤੁਸੀਂ ਇਹਨਾਂ ਨੂੰ ਦੇਖ ਪਾਓਗੇ। ਸੋ ਇਹ ਜਿਹੜੀਆਂ ਸਟੋਰੀਜ਼ ਨੇ ਇਹ ਵਾਕਿਆ ਦੇ ਵਿੱਚ ਹੀ ਬਹੁਤ ਐਂਟਰਟੇਨਿੰਗ ਹੋਣਗੀਆਂ, ਕਾਮੇਡੀ ਹੋਣਗੀਆਂ, ਫੁੱਲ ਔਨ ਰੋਮਾਂਟਿਕ ਹੋਣਗੀਆਂ। ਸੋ ਤੁਸੀਂ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ Jio Hotstar ਤੇ।